31 ਅਗਸਤ 1995 ਇਹ ਉਹ ਦਿਨ ਸੀਗਾ ਜਿਸ ਦਿਨ ਇੱਕ ਧਮਾਕੇ ਦੇ ਨਾਲ ਪੰਜਾਬ ਸਰਕਾਰ ਹਿੱਲ ਗਈ ਸੀ। ਇੰਡੀਆ ਦੇ ਜਿੰਨੀਆਂ ਵੀ ਸੁਰੱਖਿਆ ਏਜੰਸੀਆਂ ਨੇ, ਉਹ ਵੀ ਸਾਰੀਆਂ ਹਿੱਲ ਗਈਆਂ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ ਸੀ। Jagtar singh hawara ਤੇ ਰਾਜੋਆਣਾ ਹਮਲੇ ਤੋਂ ਇੱਕ ਦਿਨ ਪਹਿਲਾਂ ਦਿੱਲੀ ਚਲੇ ਜਾਂਦੇ ਨੇ। ਬਾਕੀ ਜਿੰਨੇ ਵੀ ਇਨਸਾਨ ਇਸ ਹਮਲੇ ਦੇ ਵਿੱਚ ਭਾਗੀਦਾਰ ਸੀਗੇ, ਮਸ਼ਲੂਕ ਸੀਗੇ, ਉਹ ਸਾਰੇ ਅੰਡਰਗਰਾਉਂਡ ਹੋ ਜਾਂਦੇ ਨੇਗੇ ਹਮਲੇ ਤੋਂ ਇੱਕ ਦਿਨ ਪਹਿਲਾਂ ਹੀ। ਹਮਲੇ ਤੋਂ ਬਾਅਦ Bhai rajoana ਤੇ ਭਾਈ ਹਵਾਰਾ ਇੰਡੀਆ ਦੇ ਬਾਕੀ ਸਟੇਟਸ ਦੇ ਵਿੱਚ ਘੁੰਮਦੇ ਰਹਿੰਦੇ ਨੇ, ਮਤਲਬ ਇੱਕ ਤਰ੍ਹਾਂ ਦੇ ਅੰਡਰਗਰਾਉਂਡ ਹੋ ਜਾਂਦੇ ਨੇ। 31 ਅਗਸਤ ਨੂੰ ਸ਼ਾਮ ਨੂੰ ਹੀ ਇਹ ਜਿਹੜਾ ਕੇਸ ਸੀਗਾ, ਇਹ CBI handover ਕੀਤਾ ਜਾਂਦਾ CBI ਨੂੰ, ਤੇ CBI ਸ਼ਾਮ ਨੂੰ ਹੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੰਦੀ ਆ। ਇਸ ਹਮਲੇ ਦੀ ਜਿਹੜੀ ਪਲੈਨਿੰਗ ਸੀ ਬੜੀ ਜ਼ਬਰਦਸਤ ਸੀਗੀ, ਪਰ ਫਿਰ ਵੀ ਕੁਝ ਕੁ ਕਮੀਆਂ ਰਹਿਣ ਦੇ ਕਾਰਨ ਭਾਈ ਹਵਾਰਾ ਤੇ ਰਾਜੋਆਣਾ ਤੇ ਬਾਕੀ ਜਿੰਨੇ ਵੀ ਬੰਦੇ ਇਸ ਦੇ ਵਿੱਚ ਸ਼ਾਮਿਲ ਸੀ, ਸਾਰੇ ਪੁਲਿਸ ਅਰੈਸਟ ਕਰ ਲੈਂਦੀ। CBI ਨੂੰ ਕੇਸ ਹੈਂਡਓਵਰ ਕੀਤਾ ਗਿਆ ਸੀ 31 ਅਗਸਤ ਸ਼ਾਮ ਨੂੰ, ਤਾਂ ਉਹਨਾਂ ਕੋਲ ਕੋਈ ਜਾਣਕਾਰੀ ਨਹੀਂ ਸੀ ਕਿ ਕਿਸ ਨੇ ਕੀਤਾ, ਕਿ ਕਿਵੇਂ ਹੋਇਆ, ਅਸਲ ਦੇ ਵਿੱਚ ਹਮਲਾ ਕਿਵੇਂ ਹੋਇਆ, ਅਸਲ ਦੇ ਵਿੱਚ ਬੰਬ ਕਿੱਥੇ ਸੀਗਾ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਸੀਗਾ। ਅਸਲ ਦੇ ਵਿੱਚ ਇੱਕ ਸਿਲਵਰ ਗ੍ਰੇ ਕਲਰ ਦੀ ਗੱਡੀ ਸੀਗੀ ਜਿਹੜੀ ਕਿ ਖਾੜਕੂ ਸਿੰਘਾਂ ਨੇ ਖਰੀਦੀ ਸੀ ਤੇ ਚੰਡੀਗੜ੍ਹ ਲਿਆ ਕੇ ਉਸ ਦੇ ਉੱਤੇ ਵਾਈਟ ਪੇਂਟ ਕਰਵਾਇਆ ਗਿਆ ਸੀ। ਇਹ ਉਹੀ ਗੱਡੀ ਸੀਗੀ ਜਿਸ ਦੇ ਵਿੱਚ ਦਿਲਾਵਰ ਸਿੰਘ ਬੈਠਾ ਸੀਗਾ ਤੇ ਬੇਅੰਤ ਸਿੰਘ ਦੇ ਬਾਹਰ ਆਉਣ ਦੀ ਵੇਟ ਕਰ ਰਿਹਾ ਸੀਗਾ। ਤੇ ਪਲਾਨ ਦੇ ਮੁਤਾਬਿਕ ਇਹ ਸੀਗਾ ਕਿ ਜਦੋਂ ਹਮਲਾ ਹੋ ਜਾਵੇਗਾ, ਇਹ ਜਿਹੜੀ ਗੱਡੀ ਹੈਗੀ ਸਿਲਵਰ ਗ੍ਰੇ ਕਲਰ ਦੀ, ਜਿਹਦੇ ਉੱਤੇ ਵਾਈਟ ਪੇਂਟ ਕੀਤਾ ਹੋਇਆ ਹੈਗਾ, ਇਹਨੂੰ ਲਖਵਿੰਦਰ ਸਿੰਘ ਨਾਮ ਦਾ ਬੰਦਾ ਸੈਕਟਰੀਏਟ ਦੇ ਵਿੱਚੋਂ ਬਾਹਰ ਕੱਢ ਕੇ ਲੈ ਜਾਊਗਾ। ਮਤਲਬ ਕੋਈ ਨਾਮੋ ਨਿਸ਼ਾਨ ਹੀ ਰਹੂਗਾ ਕਿ ਆਹ ਹਮਲਾ ਕਿਵੇਂ ਹੋਇਆ ਤੇ ਕਿਸ ਤਰ੍ਹਾਂ ਹੋਇਆਗਾ। ਧਮਾਕਾ ਹੁੰਦਾਗਾ ਤੇ ਚਾਰੇ ਪਾਸੇ ਭਗਦੜ ਮਚ ਜਾਂਦੀ ਹੈਗੀ। ਲਖਵਿੰਦਰ ਸਿੰਘ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾਗਾ ਕਿ ਉਹ ਗੱਡੀ ਨੂੰ ਸੈਕਟਰੀਏਟ ਦੇ ਵਿੱਚੋਂ ਬਾਹਰ ਲੈ ਕੇ ਜਾ ਸਕੇ। ਸੈਕਟਰੀਏਟ ਦੇ ਵਿੱਚ ਆਪਣੇ ਕੰਮ ਨਿਪਟਾ ਕੇ CM Beant Singh ਨੇ ਆਪਣੇ ਰੈਸਟ ਹਾਊਸ ਜਾਣਾ ਸੀਗਾ, ਜਿੱਥੇ SHO Nanna Ram ਉਹਨਾਂ ਦੀ ਵੇਟ ਕਰ ਰਿਹਾ ਸੀਗਾ। ਜਦੋਂ ਹੀ SHO ਨੂੰ ਪਤਾ ਲੱਗਦਾ ਵਾਇਰਲੈਸ ਦੇ ਉੱਤੇ ਕਿ ਹਮਲਾ ਹੋਇਆਗਾ, ਤਾਂ ਉਹ ਭੱਜਦਾਗਾ ਸੈਕਟਰੀਏਟ ਨੂੰ। ਸੈਕਟਰੀਏਟ ਆ ਕੇ ਉਹ ਗੱਡੀ ਦੇ ਵਿੱਚ ਦੇਖਦਾਗਾ ਕਿ ਗੱਡੀ ਕੁਝ ਅਜੀਬ ਜਿਹੀ ਹੈਗੀ, ਮਤਲਬ ਉਹਨੂੰ ਫੀਲ ਆਉਂਦਾਗਾ, ਕੋਈ ਗਟ ਫੀਲਿੰਗ ਹੁੰਦੀ ਹੈ ਨਾ, ਤੇ ਇੱਕ ਆਪਣੇ ਸਿਪਾਹੀ ਦੀ ਡਿਊਟੀ ਲਗਾ ਦਿੰਦਾਗਾ ਉਹ ਗੱਡੀ ਉੱਤੇ ਨਜ਼ਰ ਰੱਖਣ ਦੀ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਗੱਡੀ ਦੀ ਚੈਕਿੰਗ ਕੀਤੀ ਜਾਂਦੀ ਹੈ ਐਂਬੈਸਡਰ ਦੀ, ਉਹ ਸਿਲਵਰ ਗ੍ਰੇ ਕਲਰ ਦੀ ਜਿਹਦੇ ਉੱਤੇ ਕਲਰ ਕੀਤਾ ਹੋਇਆ ਸੀਗਾ, ਜਦੋਂ ਗੱਡੀ ਦੀ ਚੈਕਿੰਗ ਹੁੰਦੀ ਹੈ, ਉਹਦੇ ਵਿੱਚ 9 ਵਾਟ ਦੀ ਇੱਕ ਬੈਟਰੀ ਮਿਲਦੀ ਆ ਤੇ ਇੱਕ ਚਿੱਠੀ ਮਿਲਦੀ ਹੈਗੀ। ਇੱਕ ਤਰ੍ਹਾਂ ਦੀ ਉਹਦੇ ਤੇ ਲਾਈਨਾਂ ਲਿਖੀਆਂ ਹੁੰਦੀਆਂ ਨੇਗੀਆਂ ਕਿ ਅਸੀਂ ਤਾਂ ਜੋਬਨ ਰੁੱਤੇ ਮਰਨਾ ਏ, ਤੁਰ ਜਾਣਾ ਅਸੀਂ ਦੇਸ਼ ਬਗਾਨੇ। ਤੇ ਜਿਹੜੀ ਉਹ ਗੱਡੀ ਸੀਗੀ, ਉਹ ਬਾਹਰੋਂ ਹੀ ਪੇਂਟ ਕੀਤੀ ਹੋਈ ਸੀਗੀ, ਅੰਦਰੋਂ ਉਹਦਾ ਅਸਲੀ ਕਲਰ ਹੀ ਸੀਗਾ। ਜਦੋਂ ਬੋਨਟ ਚੱਕਿਆ, ਅੰਦਰੋਂ ਸਿਲਵਰ ਗ੍ਰੇ ਕਲਰ ਦੀ ਸੀਗੀ ਡਿੱਕੀ, ਮਤਲਬ ਪੁਲਿਸ ਨੂੰ ਪਤਾ ਲੱਗ ਜਾਂਦਾ ਕਿ ਇਹ ਗੱਡੀ ਦਾ ਕੋਈ ਨਾ ਕੋਈ ਹਮਲੇ ਦੇ ਵਿੱਚ ਹੱਥ ਹੈਗਾਗਾ। ਉਹ ਗੱਡੀ ਦੀ ਜਿਹੜੀ ਫੋਟੋ ਆ ਗਈ, ਉਹ ਅਖਬਾਰ ਦੇ ਵਿੱਚ ਲਵਾ ਦਿੰਦੇ ਨੇ। ਗੱਡੀ ਦਾ ਨੰਬਰ ਸੀਗਾ PBA 9598। ਜਿਹੜੇ ਬੰਦੇ ਨੇ ਉਹ ਗੱਡੀ ਪੇਂਟ ਕੀਤੀ ਸੀ, ਪੇਂਟਰ ਸੀਗਾ, ਉਹ ਜਦੋਂ ਅਖਬਾਰ ਦੇ ਵਿੱਚ ਨਿਊਜ਼ ਦੇਖਦਾਗਾ, ਉਹ ਭੱਜਿਆ ਭੱਜਿਆ ਜਾਂਦਾ ਥਾਣੇ ਤੇ ਥਾਣੇ ਜਾ ਕੇ ਕਹਿੰਦਾਗਾ ਕਿ ਇਸ ਗੱਡੀ ਬਾਰੇ ਮੇਰੇ ਕੋਲ ਸਾਰੀਆਂ ਡਿਟੇਲਸ ਨੇਗੀਆਂ ਕਿ ਕਿਹਨੇ ਮੈਥੋਂ ਪੇਂਟ ਕਰਵਾਈ ਆ, ਉਹ ਬੰਦਾ ਹੈਗਾ ਕੌਣ ਆ ਜਿਹੜਾ ਪੇਂਟ ਕਰਵਾ ਕੇ ਲੈ ਕੇ ਗਿਆ ਸੀਗਾ। ਅਸਲ ਦੇ ਵਿੱਚ ਜਿਹੜਾ ਪੇਂਟਰ ਸੀਗਾ, ਉਹ ਲਖਵਿੰਦਰ ਸਿੰਘ ਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ ਤੇ ਪੇਂਟਰ ਦਾ ਨਾਮ ਸੀਗਾ ਬਲਵਿੰਦਰ ਸਿੰਘ। ਫਿਰ ਆਪਣੀ ਜਿਹੜੀ ਸ਼ਰਤ ਰੱਖਦਾਗਾ ਕਿ ਮੈਨੂੰ ਪੁਲਿਸ ਵਾਲਾ ਬਣਾ ਦਿਓ, ਮੈਂ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾਗਾ।
ਉਧਰਲੇ ਪਾਸੇ ਸੀਬੀਆਈ ਨੂੰ ਉਹ ਗੱਡੀ ਦੀ ਮਾਲਕਣ ਮਿਲ ਜਾਂਦੀ ਹੈਗੀ ਜਿਸ ਤੋਂ ਗੱਡੀ ਖਰੀਦੀ ਹੋਈ ਸੀਗੀ, ਉਹ ਇੱਕ ਲੇਡੀ ਸੀਗੀ ਤੇ ਉਹ ਗੱਡੀ ਦੀ ਕੌਣ ਖਰੀਦਣ ਆਇਆ ਸੀਗਾ, ਸੀਬੀਆਈ ਉਹਦਾ ਸਕੈਚ ਬਣਾਉਣ ਲੱਗ ਜਾਂਦੀ ਹੈਗੀ। ਉਸ ਪੇਂਟਰ ਦੀ ਮਦਦ ਦੇ ਨਾਲ ਇੱਕ ਦਿਨ ਦੇ ਵਿੱਚ ਹੀ ਪੁਲਿਸ ਗੁਰਮੀਤ ਸਿੰਘ ਇੰਜੀਨੀਅਰ ਤੇ ਲਖਵਿੰਦਰ ਸਿੰਘ ਨੂੰ ਅਰੈਸਟ ਕਰ ਲਿਆ ਜਾਂਦਾ ਹੈਗਾ। ਪੁਲਿਸ ਦੇ ਲਈ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਾਮਯਾਬੀ ਸੀ ਦੋਨਾਂ ਨੂੰ ਅਰੈਸਟ ਕਰਨਾ। ਪੁਲਿਸ ਇੰਟਰੋਗੇਟ ਕਰਦੇ ਉਹਨਾਂ ਨੂੰ, ਪਰ ਉਹ ਆਪਣਾ ਮੂੰਹ ਨਹੀਂ ਖੋਲਦੇ ਗੁਰਮੀਤ ਇੰਜੀਨੀਅਰ ਤੇ ਲਖਵਿੰਦਰ ਸਿੰਘ। ਉਹ ਕਹਿੰਦੇ ਨੇ ਵੀ ਸਾਨੂੰ ਤਾਂ ਕੁਝ ਨਹੀਂ ਪਤਾ ਹੈਗਾ। ਜਦੋਂ ਗੁਰਮੀਤ ਇੰਜੀਨੀਅਰ ਤੇ ਲਖਵਿੰਦਰ ਫੜੇ ਜਾਂਦੇ ਨੇ, ਉਦੋਂ ਕਿਤੇ ਜਾ ਕੇ ਪੁਲਿਸ ਨੂੰ ਪਤਾ ਲੱਗਦਾ ਹੈਗਾ ਕਿ ਇਹ ਕੋਈ ਬੰਬ ਗੱਡੀ ਦੇ ਵਿੱਚ ਨਹੀਂ ਲਗਾਇਆ ਹੋਇਆ ਸੀਗਾ, ਇੱਕ ਹਿਊਮਨ ਬੰਬ ਸੀ ਜਿਹੜਾ ਦਿਲਾਵਰ ਸਿੰਘ ਆਪਣੇ ਬਾਡੀ ਦੇ ਉੱਤੇ ਪਲਾਂਟ ਕਰਕੇ ਲੈ ਕੇ ਗਿਆ ਸੀ। ਇਹ ਦਿਲਾਵਰ ਸਿੰਘ ਵੀ ਇੱਕ ਪੁਲਿਸ ਵਾਲਾ ਸੀਗਾ। ਕੁਝ ਕੁ ਦਿਨਾਂ ਤੋਂ ਇਹ ਪੁਲਿਸ ਨੂੰ ਬਿਨਾਂ ਇਤਲਾਹ ਕੀਤੇ, ਬਿਨਾਂ ਆਪਣੇ ਆਫੀਸਰਾਂ ਨੂੰ ਇਤਲਾਹ ਕੀਤੇ ਇਹ ਆਫ ਡਿਊਟੀ ਤੇ ਗਿਆ ਹੋਇਆ ਸੀਗਾ। ਅਚਾਨਕ ਦਿਲਾਵਰ ਸਿੰਘ ਦਿਖਦੇ ਉਸ ਦਿਨ ਆਫ ਡਿਊਟੀ ਤੋਂ ਬਾਅਦ ਜਿਸ ਦਿਨ ਇਹ ਧਮਾਕਾ ਹੁੰਦਾ। ਪੁਲਿਸ ਦਾ ਮੰਨਣਾ ਸੀਗਾ ਕਿ ਦਿਲਾਵਰ ਸਿੰਘ ਇੱਕ ਹਿਊਮਨ ਬੰਬ ਬਣ ਕੇ ਗਿਆ ਸੀਗਾ, ਪਰ ਭਾਈ ਹਵਾਰਾ ਨੇ ਇਸ ਗੱਲ ਤੋਂ ਬਿਲਕੁਲ ਹੀ ਜਵਾਬ ਦੇ ਦਿੱਤਾ ਕਿ ਇਹ ਬਿਲਕੁਲ ਗਲਤ ਥਿਊਰੀ ਹੈਗੀ। ਇਹ ਗਲਤ ਥਿਊਰੀ ਜਿਹੜੀ ਹੈਗੀ ਇਹ ਕੇਪੀਐਸ ਗਿੱਲ ਨੇ ਬਣਾਈ ਹੈਗੀ, ਜਸਟ ਆਪਣੇ ਜਿਹੜੇ ਨਾਲ ਦੇ ਸਾਥੀ ਨੂੰ ਇੱਕ ਤਰ੍ਹਾਂ ਦਾ ਉਹਦਾ ਕਰੈਕਟਰ ਅਸੈਸੀਨੇਟ ਕਰਨ ਦੇ ਲਈ, ਉਹਨੂੰ ਬਦਨਾਮ ਕਰਨ ਦੇ ਲਈ। ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਕਿ ਸੀਬੀਆਈ ਨੇ ਕੋਰਟ ਦੇ ਵਿੱਚ ਕਿਵੇਂ ਪ੍ਰੂਵ ਕੀਤਾ ਕਿ ਜਿਹੜੀ ਦਿਲਾਵਰ ਸਿੰਘ ਵਾਲੀ ਥਿਊਰੀ ਬਿਲਕੁਲ ਸਹੀ ਹੈਗੀ। ਹੌਲੀ ਹੌਲੀ ਜਿਹੜੇ ਕੇਸ ਦੀਆਂ ਕੜੀਆਂ ਜੁੜਦੀਆਂ ਰਹਿੰਦੀਆਂ ਨੇ ਤੇ ਕੇਸ ਤੋਂ ਪਰਦਾ ਹੌਲੀ ਹੌਲੀ ਚੱਕਿਆ ਜਾ ਰਿਹਾ ਸੀਗਾ। ਇੱਕ ਸੁੱਖਾ ਨਲ ਦਾ ਨਾਮ ਦਾ ਬੰਦੇ ਦਾ ਇਸ ਇਨਵੈਸਟੀਗੇਸ਼ਨ ਦੇ ਵਿੱਚ ਨਾਮ ਆਉਂਦਾਗਾ। ਪੁਲਿਸ ਇਹਨੂੰ ਅਰੈਸਟ ਕਰ ਲੈਂਦੀ ਹੈਗੀ। ਪੁਲਿਸ ਅਰੈਸਟ ਕਰਕੇ ਸੁੱਖਾ ਨਲ ਨੂੰ ਕਿਤੇ ਵੀ ਨਹੀਂ ਦੱਸਦੀ ਹੈਗੀ, ਮੰਨ ਲਾ ਨਿਊਜ਼ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਨਹੀਂ ਦੱਸਦੀ ਹੈਗੀ ਕਿ ਅਸੀਂ ਇਸ ਬੰਦੇ ਨੂੰ ਅਰੈਸਟ ਕੀਤਾ ਗਾ। ਉਹਦੇ ਕੋਲੋਂ ਹਥਿਆਰਾਂ ਦੀ ਖੇਪ ਵੀ ਮਿਲਦੀ ਹੈਗੀ। ਕੁੱਲ ਮਿਲਾ ਕੇ ਇਹ ਉਹ ਬੰਦਾ ਸੀਗਾ ਜਿਹੜਾ ਕਿ ਭਾਈ ਹਵਾਰੇ ਦੇ ਨਾਲ ਡਾਇਰੈਕਟ ਲਿੰਕ ਦੇ ਵਿੱਚ ਸੀ, ਡਾਇਰੈਕਟ ਕਹਿ ਸਕਦਾ ਇਨਡਾਇਰੈਕਟ, ਕਿਉਂਕਿ ਪਾਕਿਸਤਾਨ ਦੇ ਵਿੱਚ ਬੈਠੇ ਵਧਾਵਾ ਸਿੰਘ ਬੱਬਰ ਦੇ ਰਾਹੀਂ ਉਹ ਹਵਾਰੇ ਦੇ ਨਾਲ ਗੱਲ ਕਰਦਾ ਸੀਗਾ। ਜਦੋਂ ਪੁਲਿਸ ਉਹਨੂੰ ਫੜ ਲੈਂਦੀ ਹੈਗੀ ਤਾਂ ਪੁਲਿਸ ਦੇ ਕਹਿਣ ਦੇ ਉੱਤੇ ਸੁੱਖਾ ਨਲ ਪਾਕਿਸਤਾਨ ਦੇ ਵਿੱਚ ਵਧਾਵਾ ਸਿੰਘ ਬੱਬਰ ਨੂੰ ਕਾਲ ਕਰਦਾਗਾ ਕਿ ਮੈਂ ਭਾਈ ਹਵਾਰੇ ਨਾਲ ਗੱਲ ਕਰਨੀ ਹੈਗੀ। ਤਾਂ ਵਧਾਵਾ ਸਿੰਘ ਬੱਬਰ ਕਹਿੰਦੇ ਨੇਗੇ ਕਿ ਕੋਈ ਗੱਲ ਨਹੀਂ, ਪ੍ਰਿੰਸ ਤੈਨੂੰ ਘੰਟੇ ਤੱਕ ਕਾਲ ਕਰ ਲੂਗਾ, ਕਿਉਂਕਿ ਉਹ ਹਵਾਰਾ ਨੂੰ ਪ੍ਰਿੰਸ ਕਹਿ ਕੇ, ਪ੍ਰਿੰਸ ਕਹਿੰਦੇ ਸੀਗੇ, ਇੱਕ ਕੋਡ ਵਰਡ ਲਾ ਲਓ ਜਾਂ ਫਿਰ ਕੋਈ ਪਿਆਰ ਦਾ ਨਾਮ ਲਾ ਲਓ, ਉਹ ਪ੍ਰਿੰਸ ਕਹਿ ਕੇ ਬੁਲਾਉਂਦੇ ਸੀਗੇ। ਜਦੋਂ ਘੰਟੇ ਕੁ ਬਾਅਦ ਕਾਲ ਆਉਂਦਾਗਾ ਭਾਈ ਹਵਾਰਾ ਦਾ, ਤਾਂ ਹਵਾਰਾ ਕਾਲ ਦੇ ਉੱਤੇ ਪੁੱਛਦਾਗਾ ਸੁੱਖਾ ਨਲ ਨੂੰ ਕਿ ਕਿਵੇਂ ਆ, ਠੰਡ ਤਾਂ ਨਹੀਂ ਲੱਗ ਰਹੀ? ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਕਿ ਕੋਡ ਵਰਡ ਦੇ ਵਿੱਚ ਗੱਲ ਕਰ ਰਹੇ ਸੀ ਵੀ ਤੂੰ ਫੜਿਆ ਤਾਂ ਨਹੀਂ ਗਿਆ ਹੈਗਾ। ਤਾਂ ਸੁੱਖਾ ਨਲ ਕਹਿੰਦੇ ਨੇ ਵੀ ਨਹੀਂ ਨਹੀਂ, ਮੈਂ ਬਿਲਕੁਲ ਠੀਕ ਹੈਗਾ, ਵੀ ਆਪਾਂ ਅੱਜ ਸ਼ਾਮ ਨੂੰ 4 ਵਜੇ ਮਿਲਦੇ ਆਂਗੇ ਲੁਧਿਆਣੇ ਬੱਸ ਸਟੈਂਡ ਤੇ ਉੱਤੇ। ਜਗ੍ਹਾ ਤੈਅ ਹੋ ਜਾਂਦੀ ਹੈਗੀ, ਇਹ ਵੀ ਤੈਅ ਹੋ ਜਾਂਦਾ ਕਿ 4 ਨੰਬਰ ਕਾਊਂਟਰ ਤੇ ਮਿਲਾਂਗੇ। ਸੀਬੀਆਈ ਆਪਣੀ ਪ੍ਰੋਪਰ ਫੀਲਡਿੰਗ ਲਾ ਲੈਂਦੀ ਹੈ ਬੱਸ ਸਟੈਂਡ ਦੇ ਉੱਤੇ, 2 ਘੰਟੇ ਪਹਿਲਾਂ ਪਹੁੰਚ ਜਾਂਦੀ ਆ 4 ਵਜੇ ਤੋਂ, ਮਤਲਬ 2 ਵਜੇ ਉੱਥੇ ਪਹੁੰਚ ਜਾਂਦੀ ਹੈਗੀ। ਕੋਈ ਕੁਲਚੇ ਵੇਚਣ ਵਾਲਾ ਬਣ ਜਾਂਦਾ, ਕੋਈ ਗਿਰੀ ਵੇਚਣ ਵਾਲਾ ਬਣ ਜਾਂਦਾ, ਕੋਈ ਸਾਫ਼ ਸਫਾਈ ਵਾਲਾ ਬਣ ਜਾਂਦਾ, ਕੋਈ ਦੁਕਾਨਾਂ ਦੇ ਵਿੱਚ ਬਹਿ ਜਾਂਦੇ ਨੇਗੇ। ਮਤਲਬ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸੀਬੀਆਈ ਆਪਣੇ ਬੰਦੇ ਛੱਡ ਦਿੰਦੀ ਹੈਗੀ। ਜਦੋਂ ਭਾਈ ਹਵਾਰਾ ਆਉਂਦਾਗਾ ਤਾਂ ਜਿਹੜਾ ਸੁੱਖਾ ਨਲ ਉਹ ਇਸ਼ਾਰਾ ਕਰ ਦਿੰਦਾ ਵੀ ਉਹ ਬੰਦਾ ਗਾ, ਤਾਂ 8-9 ਬੰਦੇ ਇੱਕੋ ਲਖਤ ਹੀ ਪੁਲਿਸ ਵਾਲੇ ਜਾਂ ਸੀਬੀਆਈ ਕਹਿ ਲਓ, ਉਹ ਭੱਜ ਕੇ ਜਾਂਦੇ ਨੇ, ਭਾਈ ਹਵਾਰੇ ਨੂੰ ਫੜ ਲੈਂਦੇ ਨੇਗੇ। ਉਹ ਤੇ ਨਹੀਂ ਛੜਾਇਆ ਜਾਂਦਾ, ਉਹਨਾਂ ਦੇ ਡੱਬ ਦੇ ਵਿੱਚ ਇੱਕ ਰਿਵਾਲਵਰ ਵੀ ਹੁੰਦਾਗਾ, ਤਾਂ ਉਹ ਰਿਵਾਲਵਰ ਵੀ ਕੱਢ ਲਿਆ ਜਾਂਦਾ। ਭਾਈ ਹਵਾਰੇ ਤੋਂ 10 ਮੀਟਰ ਪਿੱਛੇ Bhai rajoana ਆ ਰਿਹਾ ਸੀਗਾ। ਇੱਕ ਪੁਲਿਸ ਵਾਲਾ, ਪੁਰਾਣਾ ਪੁਲਿਸ ਵਾਲਾ ਉਹਨਾਂ ਨੂੰ ਜਾਣਦਾ ਸੀ, ਜਿਹੜਾ ਸਿਵਲ ਕੱਪੜੇ ਦੇ ਵਿੱਚ ਘੁੰਮ ਰਿਹਾ ਸੀਗਾ। ਭਾਈ ਹਵਾਰੇ ਕੋਲ ਜਾਂਦਾ ਗਾ ਤੇ ਕਹਿੰਦਾ ਗਾ ਵੀ ਤੂੰ ਭੱਜ ਕੋਈ ਦੁਕਾਨ ਦੇ ਵਿੱਚ ਲੁਕ ਜਾ, ਵੀ ਇੱਥੇ ਮੈਂ ਆਪੇ ਦੇਖ ਲੂੰਗਾ ਵੀ ਕੀ ਚੱਲ ਰਿਹਾ ਹੈਗਾ।
ਅਸਲ ਦੇ ਵਿੱਚ ਉਹ ਵੀ ਪੁਲਿਸ ਵਾਲਾ ਹੁੰਦਾ ਤੇ ਉਹਨੇ ਵੀ ਫੀਲਡਿੰਗ ਲਾਈ ਹੁੰਦੀ ਆ। ਦੁਕਾਨ ਦੇ ਵਿੱਚ ਬੰਦੇ ਵੀ ਸੀਬੀਆਈ ਤੇ ਪੁਲਿਸ ਦੇ ਬੈਠੇ ਹੁੰਦੇ ਨੇ। ਜਦੋਂ Bhai rajoana ਉਸ ਦੁਕਾਨ ਦੇ ਵਿੱਚ ਐਂਟਰ ਹੁੰਦੇ ਨੇ ਤਾਂ ਉੱਥੇ ਜਾ ਕੇ ਲੁਕਦੇ ਨੇ, ਤਾਂ ਉੱਥੇ ਪੁਲਿਸ ਵਾਲੇ ਇੱਕੋ ਲਖਤ ਉਹਨਾਂ ਨੂੰ ਦਬੋਚ ਲੈਂਦੇ ਨੇ ਤੇ ਇਹ ਦੋਨੋਂ ਅਰੈਸਟ ਹੋ ਜਾਂਦੇ ਨੇ। ਹੌਲੀ ਹੌਲੀ ਹੋਰ ਕੜੀਆਂ ਵੀ ਜੁੜਦੀਆਂ ਗਈਆਂ, ਹੋਰ ਬੰਦੇ ਵੀ ਇਸ ਕੇਸ ਦੇ ਵਿੱਚ ਅਰੈਸਟ ਹੋਏ। ਜ਼ਬਰਦਸਤ ਇਹਨਾਂ ਦੀ ਪਲੈਨਿੰਗ ਸੀਗੀ, ਪਰ ਇੱਕ ਨਾ ਇੱਕ ਦਿਨ ਫੜੇ ਗਏ। ਤਾਂ ਤੁਹਾਨੂੰ Video ਕਿਵੇਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ।